ਦੇ ਪਿੰਡ ਸੇਖਾ ਦੇ ਇੱਕ ਸ਼ਖਸ ਦੇ ਵੱਲੋਂ ਸੀਆਈਡੀ ਅਤੇ ਫਿਲਮੀ ਸਟਾਈਲ ਦੇ ਵਿੱਚ ਹੈ ਜਿਹੜਾ ਉਹ ਕਤਲ ਕੀਤਾ ਗਿਆ ਤੇ ਇੱਥੋਂ ਦੇ ਆਪਣੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਜੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਦੇ ਹਾਂ। ਸਰ, ਇਸ ਤਰ੍ਹਾਂ ਦੇ ਜਿਹੜੇ ਮਰਡਰ ਨੇ ਆਪਾਂ ਸੀਆਈਡੀ 'ਚ ਦੇਖਦੇ ਹਾਂ ਜਾਂ ਕ੍ਰਾਈਮ ਪੈਟਰੋਲ 'ਚ ਦੇਖਦੇ ਹਾਂ ਜਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਬਰਨਾਲਾ ਦੇ ਪਿੰਡ ਸੇਖਾ ਦੇ ਸ਼ਖਸ ਵੱਲੋਂ ਇਸ ਮਰਡਰ ਨੂੰ ਅੰਜਾਮ ਦਿੱਤਾ ਗਿਆ ਹੈ। ਕੀ ਇਹਦੇ ਪਿੱਛੇ ਸਾਜ਼ਿਸ਼ ਸੀਗੀ ਤੇ ਕੀ ਕੁਝ ਹੁਣ ਤੱਕ ਕਾਰਵਾਈ ਸਾਹਮਣੇ ਆਈ ਹੈ?
ਦੇਖੋ, ਇਹ ਬਿਲਕੁਲ ਇੱਕ ਬਲਾਈਂਡ ਟ੍ਰਿਪਲ ਮਰਡਰ ਕੇਸ ਦਾ ਸਾਹਮਣਾ ਹੈ, ਜਿਹੜੇ ਕੇਸ ਨੂੰ ਬਰਨਾਲਾ ਪੁਲਿਸ ਵੱਲੋਂ ਕ੍ਰੈਕ ਕੀਤਾ ਗਿਆ ਹੈ। ਇਹਦੇ ਵਿੱਚ ਇਨੀਸ਼ੀਅਲੀ ਬਰਨਾਲਾ ਪੁਲਿਸ ਕੋਲ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀਗੀ ਕਿ ਇੱਕ ਫੈਮਿਲੀ ਦੇ ਤਿੰਨ ਮੈਂਬਰ ਲਾਪਤਾ ਹੈ। ਇਮੀਡੀਏਟਲੀ ਸਾਡੀ ਪੁਲਿਸ ਐਕਟਿਵ ਹੋ ਗਈ ਸੀਗੀ। ਸਾਰੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਫੋਲੋ ਕਰਦੇ ਹੋਏ ਸਾਡੇ ਵੱਲੋਂ ਇਹਦੇ ਵਿੱਚ ਪੜਤਾਲ ਕੀਤੀ ਜਾ ਰਹੀ ਸੀਗੀ। ਬਾਅਦ 'ਚ ਇਹਦੇ ਵਿੱਚ ਕੁਲਵੰਤ ਸਿੰਘ ਉਰਫ ਕਾਂਤਾ ਨੂੰ ਰਾਉਂਡ ਅਪ ਕੀਤਾ ਗਿਆ। ਉਹਦੇ ਵੱਲੋਂ ਇਹ ਕਬੂਲਿਆ ਗਿਆ ਹੈ ਕਿ ਜਿਹੜੀ ਇਹ ਡਿਸੀਜ਼ਡ ਦੀ ਫੈਮਿਲੀ ਸੀਗੀ, ਇਹਨਾਂ ਨਾਲ ਮਤਲਬ ਪਾਰਿਵਾਰਿਕ ਦੋਸਤਾਨਾ ਸੀਗਾ ਔਰ ਪੂਰੀ ਫੈਮਿਲੀ ਸੌਰਟ ਆਫ ਡਿਪੈਂਡੈਂਟ ਸੀਗੀ ਕੁਲਵੰਤ ਸਿੰਘ ਤੇ। ਔਰ ਇਹਨਾਂ ਵੱਲੋਂ ਜਿਹੜੀ ਡਿਸੀਜ਼ਡ ਕਿਰਨਜੀਤ ਕੌਰ ਹੈ, ਉਹਦੇ ਕੁਝ ਜ਼ਮੀਨ ਸੀਗੇ ਲਗਭਗ 6 ਕਿੱਲੇ, ਉਹਨੂੰ ਸੇਲ ਕੀਤਾ ਗਿਆ ਸੀਗਾ। ਉਹਦੇ ਵਿੱਚ ਲਗਭਗ 20 ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ ਔਰ ਕਿਰਨਜੀਤ ਕੌਰ ਬਾਰ-ਬਾਰ ਕੁਲਵੰਤ ਸਿੰਘ ਨੂੰ ਪੈਸੇ ਵਾਪਸ ਮੰਗਦੇ ਸੀਗੀ। ਤੋ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੁਲਵੰਤ ਸਿੰਘ ਵੱਲੋਂ ਇਹਨਾਂ ਨੂੰ ਮੱਥਾ ਟੇਕਣ ਦੇ ਬਹਾਨੇ ਆਪਣੀ ਗੱਡੀ ਦੇ ਵਿੱਚ, ਜਿਹੜੀ ਸਵਿਫਟ ਗੱਡੀ ਸੀਗੀ, ਉਹਦੇ ਵਿੱਚ ਨੈਣਾ ਦੇਵੀ ਲੈ ਗਿਆ ਸੀਗਾ। ਬਾਅਦ 'ਚ ਵਾਪਸੀ ਵੇਲੇ ਪਟਿਆਲਾ ਸਰਹਿੰਦ ਜਿਹੜਾ ਭਾਖੜਾ ਨਹਿਰ ਹੈ, ਉਹਦੇ ਵਿੱਚ ਪਹਿਲੇ ਮਦਰ ਤੇ ਡਾਟਰ ਨੂੰ ਬਹਾਨੇ ਸੇ ਧੱਕਾ ਦਿੱਤਾ ਗਿਆ ਸੀ। ਬਾਅਦ 'ਚ ਮੁੰਡੇ ਨੂੰ ਵੀ ਉੱਥੇ ਸੁੱਟਤਾ ਗਿਆ ਸੀ।
ਜੀ। ਤਾਂ ਸਰ, ਜਿਸ ਤਰ੍ਹਾਂ ਦੇਖਦੇ ਕਿ ਬਰਨਾਲਾ ਦੀ ਹਿਸਟਰੀ ਦੇ ਵਿੱਚ ਜਾਂ ਪੰਜਾਬ 'ਚ ਪਹਿਲੀ ਵਾਰ ਹੋਇਆ ਹੋਵੇਗਾ, ਅਕਸਰ ਇਸ ਤਰ੍ਹਾਂ ਦੇ ਜਿਹੜੇ ਕੇਸ ਨੇ ਆਪਾਂ ਮੁੰਬਈ ਪੁਲਿਸ ਵੱਲੋਂ ਦੇਖਦੇ ਹਾਂ ਕਿ ਰਿਕਵਰ ਕੀਤੇ ਜਾਂਦੇ, ਨਹੀਂ ਤਾਂ ਜ਼ਿਆਦਾਤਰ 174 ਲੱਗ ਜਾਂਦੀ ਹੈ। ਪਰ ਬਰਨਾਲਾ ਪੁਲਿਸ ਵੱਲੋਂ ਏਡੀ ਵੱਡੀ ਅਚੀਵਮੈਂਟ ਕੀਤੀ ਕਿ ਬਲਾਈਂਡ ਮਰਡਰ ਕੇਸ, ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਸੀ, ਗੁੰਮਸ਼ੁਦਗੀ ਸੀ, ਬਹੁਤ ਸਾਰੇ ਇਸ ਤਰ੍ਹਾਂ ਦੇ ਆਪਣੇ ਕੋਲ ਐਫਆਈਆਰ ਆਉਂਦੇ ਨੇ।
Right from the very first, ਜਦੋਂ ਇਨਫੋਰਮੇਸ਼ਨ ਸਾਨੂੰ ਮਿਲੀ ਸੀਗੀ, ਉਸ ਵੇਲੇ ਤੋਂ ਹੀ ਸਾਰੇ ਟੈਕਨੀਕਲ ਐਂਗਲ ਨੂੰ ਅਸੀਂ ਵੈਰੀਫਾਈ ਕਰ ਰਹੇ ਸੀਗੇ। ਸਾਨੂੰ ਕੁਝ ਮੂਵਮੈਂਟ ਸ਼ੱਕੀ ਦਿਖ ਰਹੇ ਸੀਗੇ ਔਰ ਜਿਹੜਾ ਕੁਲਵੰਤ ਕਾਂਤਾ ਹੈ, ਉਹਦੇ ਵੱਲੋਂ ਇੱਕ ਵੀਡੀਓ ਵੀ ਵਾਇਰਲ ਕੀਤਾ ਗਿਆ ਸੀਗਾ ਕਿ ਉਹ ਆਪ ਸੁਸਾਈਡ ਕਰਨੇ ਜਾ ਰਹਾ ਹੈ। तो ਜਦੋਂ ਇਹ ਐਂਗਲ ਸਾਰਾ ਸ਼ੱਕੀ ਲੱਗਾ, तो ਸਾਰੇ ਐਂਗਲ ਨੂੰ, ਸਾਰੇ ਮੂਵਮੈਂਟ ਨੂੰ, ਸਾਰੇ ਰੂਟ ਨੂੰ ਟਰੈਕ ਕੀਤਾ ਗਿਆ। ਬਾਅਦ 'ਚ ਇਹ ਸਾਹਮਣੇ ਆਇਆ ਕਿ ਇਹ ਇੱਕ ਐਕਸੀਡੈਂਟ ਨਹੀਂ, ਮਰਡਰ ਦਾ ਕੇਸ ਸੀਗਾ, ਜਿਹੜਾ ਕੁਲਵੰਤ ਸਿੰਘ ਇੱਕ ਹੈ, ਉਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਦੇ ਵੱਲੋਂ ਅੰਜਾਮ ਦਿੱਤਾ ਗਿਆ ਸੀ।
ਤਾਂ ਸਰ, ਮੁਲਜ਼ਮਾਂ ਨੂੰ ਇੱਕ ਮੈਸੇਜ ਦੇ ਸਕਦੇ ਹਾਂ ਕਿ ਮੁਲਜ਼ਮ ਜਿੰਨਾ ਵੀ ਸ਼ਾਤਰ ਹੋਵੇ, ਕਾਨੂੰਨ ਦੇ ਪੰਜੇ ਤੋਂ ਨਹੀਂ ਭੱਜ ਸਕਦਾ। ਜਿੰਨੇ ਮਰਜ਼ੀ ਐਪੀਸੋਡ ਦੇਖ ਲਏ ਜਾਂ ਜਿੰਨੀ ਮਰਜ਼ੀ ਸਾਜ਼ਿਸ਼ਾਂ ਕਰ ਲਏ, ਪੁਲਿਸ ਹੈ ਜਿਹੜੀ ਉਸ ਮੁਲਜ਼ਮ ਤੱਕ ਪਹੁੰਚ ਹੀ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ। ਦੇਖੋ, ਅੱਜਕੱਲ੍ਹ ਪੁਲਿਸਿੰਗ ਵੀ ਕਾਫੀ ਪ੍ਰੋਫੈਸ਼ਨਲ ਹੋ ਗਈ ਹੈ। ਜਿਹੜੇ ਮਾਡਰਨ ਟੈਕਨੋਲੋਜੀਜ਼ ਹੈ, ਉਹਨਾਂ ਦਾ ਵੀ ਯੂਜ਼ ਕੀਤਾ ਜਾ ਰਿਹਾ ਹੈ। ਰੀਸੈਂਟਲੀ ਸਾਡੇ ਵੱਲੋਂ ਜਿਹੜੇ ਬਰਨਾਲਾ ਜ਼ਿਲ੍ਹੇ ਦੀ ਸਾਈਬਰ ਟੀਮ ਹੈ ਤੇ ਟੈਕਨੀਕਲ ਟੀਮ ਹੈ, ਉਹਨਾਂ ਨੂੰ ਵੀ ਨਵੇਂ ਸੌਫਟਵੇਅਰ, ਨਵੇਂ ਸਿਸਟਮ ਦੇ ਨਾਲ ਲੈਸ ਕੀਤਾ ਗਿਆ ਹੈ। ਤੋ ਐਜ਼ ਜਿਹੜੀ ਹਿਊਮਨ ਇੰਟੈਲੀਜੈਂਸ ਉਹ ਤਾਂ ਰਹੇਗੀ ਹੀ, ਲੇਕਿਨ ਟੈਕਨੀਕਲ ਐਵੀਡੈਂਸ ਨੂੰ ਵੀ ਯੂਜ਼ ਕਰਦੇ ਹੋਏ ਅਸੀਂ ਸਾਰੇ ਕੇਸ ਨੂੰ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੂੰ ਵੈਰੀਫਾਈ ਕਰਦੇ ਹਾਂ ਔਰ ਪ੍ਰੋਪਰ ਤਫਤੀਸ਼ ਕਰਦੇ ਹਾਂ।